ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸੱਤ ਸੱਤ ਇੱਕ ਛੇ ਛੇ ਨੌਂ ਦੋ ਦੋ ਨੌਂ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਦੌਲਤ ਰਾਮ ਡੇਅਰੀ ਫਾਰਮ ਤੋਂ ਬਣਦੀ ਰਹਿੰਦੀ ਆ ਬਾਈ ਜੀ। ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ। ਅੱਜ ਬਾਈ ਜੀ ਉਹਨਾਂ ਕੋਲੇ ਚਾਰ ਵੈੜਾਂ ਬਹੁਤ ਚੰਗੀਆਂ, ਦੋ ਸੂਈਆਂ ਸਵਾਈਆਂ ਤੇ ਦੋ ਗੱਭਣਾਂ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਾਨਾ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ, ਕੀ ਡਿਟੇਲ ਕਿੰਨੇ ਨਗ ਆ ਜੀ ਅੱਜ ਆਪਣੇ ਕੋਲੇ ਜੀ?
ਆਪਣੇ ਕੋਲ ਚਾਰ ਨਗ ਆ ਜੀ।
ਠੀਕ ਹੈ ਜੀ, ਤੇ ਕਿੰਨੇ ਦੋ ਸੂਈਆਂ ਸਵਾਂਗਾ?
ਦੋ ਸੂਈਆਂ ਸੂਈਆਂ, ਦੋ ਗੱਭਣਾਂ।
ਠੀਕ ਹੈ ਬਾਈ ਜੀ, ਤੇ ਪਹਿਲੇ ਨੰਬਰ ਤੋਂ ਸ਼ੁਰੂ ਕਰ ਲੈਂਦੇ ਫਿਰ ਜੀ। ਕੀ ਡਿਟੇਲ ਆਈ ਇਹਦੀ?
ਇਹ ਦੂਜਾ ਸੂਆ ਸੂਈ ਆ, ਕੱਲ ਸੂਈ ਆ।
ਹਾਂਜੀ।
ਹੁਣ ਤੇਰਾਂ ਚੌਦਾਂ ਲੀਟਰ ਦੁੱਧ ਤਿਆਰ ਹੈ ਥੱਲੇ।
ਅੱਛਾ ਜੀ, ਤੇ ਮਗਰ ਇਹਦੇ ਕੀ ਬੱਚਾ?
ਹਾਂ, ਮਗਰ ਬੱਚਾ ਇਹਦੇ।
ਠੀਕ ਹੈ ਜੀ, ਤੇ ਤੋਰ ਚਾਲ ਇਹਦੀ ਚੈੱਕ ਕਰਾ ਦਈਏ ਜੀ ਕਰਮ ਵਾਲੀ ਦੀ। ਤੇ ਦੁੱਧ ਅੰਦਾਜ਼ਾ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਲੀਟਰ ਦੁੱਧ ਬਾਈ ਜੀ ਪਾ ਦੂਗੀ। ਤੇਰਾਂ ਚੌਦਾਂ ਲੀਟਰ ਹੁਣ ਤਿਆਰ ਹੀ, ਕੱਲ੍ਹ ਦੀ ਸੂਈ, ਥੱਲੇ ਬੋਲਾ ਹੀ ਆ। ਵੈੜ ਬਹੁਤ ਚੰਗੀ ਆ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਲਓ ਬਾਈ ਜੀ, ਦਰਮਿਆਨੇ ਕੱਦ ਦੀ ਆ, ਚਾਰ ਹੀ ਥਣ ਆ ਬਾਈ ਜੀ। ਲੇਵੇ ਲੂਵੇ ਦੀ ਤਿਆਰੀ ਬਹੁਤ ਚੰਗੀ ਆ, ਕੋਈ ਫੋੜ ਨਹੀਂ, ਛਾਂਗ ਨਹੀਂ, ਗੁਲਾਬੀ ਥਣ ਲੇਵੇ ਦੀ ਆ। ਸੋਹਣੀ ਸੁਨੱਖੀ ਵੈੜ ਆ ਬਾਈ ਜੀ। ਲੈ ਚੱਲੋ ਮੜੀ ਜੀ। ਏਅਰ ਸ਼ਹਿਰ ਚ ਪੈਂਦੀ ਹੈ ਨਾ ਬਾਈ?
ਹਾਂ ਯਾਰ, ਫਿਰ ਤੇ ਜਰਸੀ ਮਿਕਸ ਆ।
ਹਾਂ, ਏਅਰ ਸ਼ਹਿਰ ਤੇ ਜਰਸੀ ਮਿਕਸ ਆ ਬਾਈ ਜੀ। ਵੈੜ ਬਹੁਤ ਚੰਗੀ ਆ, ਕਿਸੇ ਵੀਰ ਦੇ ਪਸੰਦ ਆਵੇ, ਥੋੜੀ ਜਿਹੀ ਜਗ੍ਹਾ 'ਚ ਰੱਖਣ ਵਾਲੀ ਆ। ਤੇ ਮੰਨ ਕੇ ਚੱਲੋ ਦਰਮਿਆਨੇ ਪੱਠਿਆਂ ਨਹੀਂ ਇਹਦਾ ਬੰਦਾ ਦੁੱਧ ਇਹਨੇ ਵੱਡੀ ਗਾਂ ਜਿੰਨੇ ਪਾ ਦੇਣਾ ਬਾਈ ਜੀ। ਤਿਆਰੀ ਬਹੁਤ ਆ ਗਾਂ, ਮੁੱਲ ਬਾਈ ਦਾ ਜਾਇਜ਼ ਹੋਊਗਾ। ਦੁੱਧ ਇਹਨੇ ਅੱਸੀ ਹਜ਼ਾਰ ਵਾਲੀ ਦੇ ਬਰਾਬਰ ਹੀ ਪਾ ਦੇਣਾ, ਇੱਕ ਪਾਸੇ ਅੱਸੀ ਹਜ਼ਾਰ ਵਾਲੀ ਤੇ ਇੱਕ ਪਾਸੇ ਬਾਈ ਜੀ ਇਹ ਵੈੜ। ਮੁੱਲ ਬਾਈ ਜੀ ਦਾ ਜਾਇਜ਼ ਆ, ਬਾਕੀ ਆਪਾਂ ਤੁਹਾਨੂੰ ਫੋਨ ਤੇ ਪੁੱਛਦੇ ਆ, ਦੱਸਦੇ ਆ ਬਾਈ ਜੀ ਕੀ ਕਰਦੇ ਆ। ਵੈੜ ਪੂਰੀ ਚੰਗੀ ਆ ਬਾਈ ਜੀ, ਥਣ ਤੁਹਾਨੂੰ ਬਹੁਤ ਚੰਗਾ, ਚੋਣ ਬਹੁਤ ਸੋਹਣਾ ਹੋਊਗਾ ਜੀ। ਤੇ ਬਾਈ ਜੀ ਕਿੰਨੇ ਦੀ ਦੇ ਦਾਂਗੇ ਜਾਇਜ਼ ਆਪਾਂ ਜੀ?
ਇਹ ਅੱਜ ਪਚਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ। ਕੋਈ ਮਾਨਤਾਨ ਜੀ?
ਬਸ ਜਾਇਜ਼ ਜਿਹਾ ਕਰਾਂਗੇ ਬਸ।
ਅੱਛਾ, ਜਾਇਜ਼ ਜਾਂ ਮਾਨਤਾਨ ਹੋ ਜਾਊਗਾ।
ਬਸ ਮੁੱਲ ਜਾਇਜ਼ ਹੀ ਆ।
ਮੁੱਲ ਬਾਈ ਨੇ ਬਹੁਤ ਜਾਇਜ਼ ਕੀਤਾ ਬਾਈ, ਵੈੜ ਦੇ ਹਿਸਾਬ ਨਾਲ ਮਾ ਬੱਚਾ ਤੇ ਤਿਆਰੀ ਕਰਮ ਵਾਲੀ ਦੀ ਸੁੱਖ ਨਾਲ ਵੇਖੋ ਬਹੁਤ ਆ। ਲਓ ਜੀ, ਥਣ ਲੇਵਾ ਤਾਂ ਪੂਰਾ ਚੰਗਾ ਸੀ, ਪਚਾਸੀ ਹਜ਼ਾਰ ਦੀ ਗੱਲ ਕਰ ਗਿਆ ਜੀ। ਤੇ ਦੂਜਾ ਨੰਬਰ ਜੀ?
ਇਹ ਵੀ ਵੀਰੇ ਦੂਜਾ ਸੂਆ ਸੂਈ ਆ, ਕੱਲ ਹੀ ਸੂਈ ਆ।
ਹਾਂਜੀ, ਅੱਛਾ ਜੀ,
ਦੁੱਧ ਦੇ ਥੱਲੇ ਵੀ ਸੋਲਾਂ ਸਤਾਰਾਂ ਲੀਟਰ ਤਿਆਰ ਆ।
ਠੀਕ ਹੈ ਜੀ।
ਹਾਂ, ਇਹਦੇ ਮਗਰ ਹੀ ਬੱਚਾ ਵੀਰੇ।
ਇਹਦੇ ਮਗਰ ਕੀ ਹੈ ਜੀ? ਠੀਕ ਹੈ ਜੀ। ਇਹ ਕਿੰਨਾ ਕੁ ਪਾ ਦੂਗੀ?
ਇਹ ਵੀ ਦੁੱਧ ਵੀਰੇ ਨਾਰਮਲੀ ਚੌਵੀ ਪੱਚੀ ਕਿਲੋ ਖੁੱਲਾ।
ਹੱਕ ਆ ਜੀ ਇਹਨਾਂ ਪਾਉਣ ਦਾ। ਵੈੜ ਵੀ ਚੰਗੀ ਆ, ਸਮੀ ਸਮਾਈ ਵਾਲੀ ਆ, ਸਮਾਈ ਆ, ਕੱਦ ਕਾਠ ਵਾਲੀ ਆ ਬਾਈ ਜੀ, ਕਾਲੀ ਡੱਬੀ ਆ। ਉਹ ਸੀਲ ਠੰਡੀ ਬਾਈ ਜੀ ਚੋਣ ਦੀ?
ਪੂਰੀ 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 ਬਰਫ ਵਰਗੀ।
ਠੀਕ ਹੈ ਜੀ। ਲਓ ਬਾਈ ਜੀ, ਵੈੜ ਪੂਰੀ ਚੰਗੀ ਆ, ਚਾਰ ਹੀ ਥਣ ਇਹਦੇ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਥਣ ਸੁੱਖ ਨੇ ਵੀ ਬਹੁਤ ਸੋਹਣਾ ਲੱਗਿਆ। ਤਿਆਰੀ ਕਰਮ ਵਾਲੀ ਦੀ ਇਹਦੀ ਵੀ ਬਹੁਤ ਆ, ਦੁੱਧ ਵੀ ਪੱਚੀ ਛੱਬੀ ਲੀਟਰ ਪਾਉਣ ਦਾ ਹੱਕ ਵੈੜ ਦਾ ਹੈਗਾ। ਵੈੜ ਬਹੁਤ ਚੰਗੀ ਆ, ਵੱਡੀ ਕੱਦ ਵਾਲੀ ਫਾਰਮ ਵਾਲੀ ਵੈੜ ਆ ਬਾਈ ਜੀ। ਲੈ ਚਲੋ ਜੀ, ਬੱਚੇ ਦਾ ਕਰਦੀ ਆ, ਇੱਧਰ ਚੱਲ ਘਰੇ ਤੋਰ ਲਓ ਫਿਰ। ਲਓ ਜੀ, ਵੈੜ ਪੂਰੀ ਸੋਹਣੀ ਆ ਬਾਈ ਜੀ, ਚਾਰੇ ਥਣ ਪੂਰੇ ਗੈਪ 'ਚ ਲੱਗੇ, ਕੱਲਾ ਕੱਲਾ ਥਣ ਆ। ਚੁਆਈ ਦੀ ਬਹੁਤ ਚੰਗੀ ਹੈ ਬਾਈ ਜੀਆਂ ਦੇ। ਬੋਲਾ ਹੁਣ ਕਿੰਨਾ ਦੱਸਿਆ ਦਾ ਇਸ ਟਾਈਮ?
ਬੋਲਾ ਹੈਗਾ ਸੋਲਾਂ ਸਤਾਰਾਂ ਲੀਟਰ ਥੱਲੇ।
ਸੋਲਾਂ ਸਤਾਰਾਂ ਲੀਟਰ ਬੋਲਾ ਬਾਈ ਜੀ ਤਿਆਰ ਆ ਹੁਣ ਇਸ ਟਾਈਮ। ਦੁੱਧ ਕਰਮ ਵਾਲੀ ਨੇ ਚੌਵੀ ਪੱਚੀ ਲੀਟਰ ਪਾਉਣਾ ਹੀ ਪਾਉਣਾ। ਇਹ ਬਾਈ ਜੀ ਕਿੰਨੇ ਦੇ ਦਾਂਗੇ ਜਾਇਜ਼?
ਇਹ ਅੱਸੀ ਹਜ਼ਾਰ ਦੀ ਵੈੜ ਦੇਵਾਂਗੇ ਬਾਈ।
ਅੱਸੀ ਹਜ਼ਾਰ ਦੀ। ਕੋਈ ਮਾਨਤਾਨ ਜੀ?
ਬਸ ਮੁੱਲ ਤਾਂ ਵੀਰੇ ਨੱਬੇ ਪਚਾਨਵੇਂ ਹੀ ਇਹਦਾ, ਪਰ ਅੱਸੀ ਹਜ਼ਾਰ ਦੀ ਆਪਾਂ ਦੇਣੀ ਆ ਬਸ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਮੁੱਲ ਬਾਈ ਦੇ ਜਾਇਜ਼ ਹੈ ਜੀ।
ਬੰਦਾ ਤਾਂ ਦਾ ਮਾਨਤਾਨ ਹੋਏਗਾ ਬਸ।
ਤੇ ਤੀਜਾ ਨੰਬਰ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ।
ਹਾਂਜੀ।
ਇਹਦੇ ਵੀ ਦਿਨ ਪਿਆ ਜੀ, ਅੱਠ ਨੌ ਦਿਨ ਪਏ ਆ।
ਅੱਛਾ ਜੀ, ਠੀਕ ਹੈ ਜੀ,
ਹਾਂ, ਦੁੱਧ ਇਹ ਵੀ ਅਠਾਈ ਉਨੱਤੀ ਕਿਲੋ ਦੁੱਧ ਵਾਲੀ ਆ ਵੈੜ, ਵੱਡੀ ਵੈੜ ਆ।
ਠੀਕ ਆ। ਹਾਕਾ ਪਾਉਣ ਦਾ ਜੀ, ਵੱਡੀ ਬਹੁਤ ਆ ਵੈੜ ਬਾਈ ਜੀ, ਫਾਰਮ ਵਾਲੀ ਵੈੜ ਹੀ ਆ। ਕਿਸੇ ਵੀਰ ਦੇ ਪਸੰਦ ਆਵੇ, ਥਣ ਥੁਣ ਬਹੁਤ ਚੰਗਾ ਲੱਗਿਆ, ਕੱਚੀ ਜ਼ਰੂਰ ਆ, ਹਜੇ ਲੈ ਜੂ ਹਫਤਾ ਤਾਂ ਦਸ ਦਿਨ ਤਾਂ ਬਾਈ ਜੀਆਂ ਦਾ ਖੁੱਲੇ ਲੈ ਜੂਗੀ।
ਲੈ ਜੂ ਲੈ ਜੂ, ਦਸ ਦਿਨ ਲੈ ਜੂ।
ਤੇ ਥਣ ਲੇਵਾ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਤੋਰ ਚਾਲ ਬਾਈ ਜੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਦੀ ਵੀ ਕਰ ਲਓ। ਮੋੜ ਲਿਆਓ ਜੀ।
ਲੈ ਬੱਤੇ।
ਸੋਹਣੀ ਸੁਨੱਖੀ ਆ ਬਾਈ ਜੀ, ਕੱਦ ਕਾਠ ਲਈ ਆ, ਫੇਸ ਕੁਆਲਿਟੀ ਦੀ ਵੀ ਸੋਹਣੀ ਆ। ਕਿਸੇ ਵੀਰ ਦੇ ਪਸੰਦ ਆਵੇ ਵੀ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਲਓ ਜੀ, ਲੈ ਚਲੋ ਬਾਈ ਜੀ। ਲਓ ਜੀ, ਤੇ ਇਹ ਕਿੰਨੇ ਦੇ ਦਾਂਗੇ ਬਾਈ ਜੀ?
ਇਹ ਵੀ ਅੱਸੀ ਹਜ਼ਾਰ ਦੀ ਦੇਵਾਂਗੇ ਬਾਈ।
ਕੋਈ ਹੋ ਜੂ ਮਾਨਤਾਨ ਜੀ?
ਬਸ ਮੁੱਲ ਜਾਇਜ਼ ਹੀ ਆਪਣੇ ਬਸ।
ਅੱਛਾ, ਮੁੱਲ ਜਾਇਜ਼ ਅੱਜ ਫਰੈਸ਼ ਰੇਟ ਹੀ ਆ।
ਬਸ ਮਾਨਤਾਨੀ ਹੋਣੀ ਆ ਬਸ, ਜਿਹੜੀ ਪੰਜ ਪੰਜ ਸੌ ਛੋੜ ਕਰਾਂਗੇ ਵਿੱਚੋਂ ਬਸ।
ਠੀਕ ਆ ਬਾਈ ਜੀ।
ਹਾਂ,
ਤੇ ਚੌਥਾ ਨੰਬਰ ਬਾਈ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ ਜੀ।
ਹਾਂਜੀ।
ਇਹ ਵੀ ਲਊਗੀ ਸੱਤ ਅੱਠ ਦਿਨ ਹਜੇ।
ਅੱਛਾ ਜੀ, ਤਿਆਰੀ ਚੰਗੀ ਹੈ ਇਹਦੀ ਵੀ।
ਹਾਂ, ਇਹਦੀ ਵੀ ਬਹੁਤ ਪਿਆਰੀ ਆ ਬਈ ਵੈੜ।
ਤੇ ਸੂਆ ਕਿਹੜਾ ਇਹਦਾ ਬਾਈ ਜੀ?
ਦੂਜਾ ਦੂਜਾ ਰੀਜਨਲ।
ਦੂਜਾ ਸੂਆ ਰੀਜਨਲ ਬਾਈ। ਲੈ ਚਲੋ ਜੀ, ਕਾਲੀ ਡੱਬੀ ਵਹਿੜ ਆ ਵੀ ਬਹੁਤ ਚੰਗੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਨਾਲ ਕਰਿਓ ਜ਼ਰੂਰ ਸੰਪਰਕ। ਤੋਰ ਚਾਲ ਕਰਮ ਵਾਲੀ ਦੀ ਬਹੁਤ ਚੰਗੀ ਆ। ਥਣ ਇਹਨੂੰ ਵੀ ਚਾਰ ਹੀ ਆ ਬਾਈ, ਕੋਈ ਫੋਟ ਛਾਂਗ ਹੈ ਨਹੀਂਗੀ। ਥਣ ਸੋਹਣਾ ਕੱਢੂਗੀ, ਹਜੇ ਦਿਨ ਜ਼ਰੂਰ ਲੈਂਦੀ ਆ। ਲੇਵੇ ਦਾ ਵਲ ਢਿੱਲਾ ਸੁੱਖਣਾ ਬਹੁਤ ਪਈਆਂ, ਤਿਆਰੀ ਤੂਰੀ ਸੋਹਣੀ ਕਰੀ ਜਾਂਦੀ ਹੈ।
ਬਾਕੀ ਬਹੁਤ ਬਣਨਾ ਵੈੜ ਨੇ।
ਲਓ ਜੀ, ਬਾਨਾ ਬਹੁਤ ਆ ਜੀ। ਬਾਕੀ ਦੁੱਧ ਵਾਲੀ ਵਹਿੜ ਆ, ਇਹਦਾ ਬਣੀ ਤਾਂ ਬਣੂ ਵੀ ਕਿਹੜੀ। ਲੈ ਚਲੋ ਜੀ, ਕੱਦ ਕਾਠ ਵੀ ਚੰਗਾ, ਫੁੱਲ ਵੱਡੀਆਂ ਵਹਿੜਾਂ ਬਾਈ ਦੀਆਂ ਪੂਰੀਆਂ। ਪਹਿਲਾ ਨੰਬਰ ਹੀ ਥੋੜੀ ਦਰਮਿਆਨੇ ਹੈਡ 'ਚ ਆ ਤੇ ਉਹਦਾ ਮੁੱਲ ਵੀ ਦਰਮਿਆਨੇ ਆ, ਉਹ ਪਾ ਕੇ ਤੋਂ ਆਪਾਂ ਨੂੰ ਮਿਲਦਾ ਨਹੀਂ। ਦੁੱਧ ਉਹਨੇ ਚੰਗੀਆਂ ਗਾਵਾਂ ਜਿੰਨਾ ਹੀ ਪਾ ਦੇਣਾ ਸੇਵਾ ਵਾਲਾ ਵੀਰ, ਹੋ ਸਕਦਾ ਉਹ ਤੋਂ ਵੀ ਅਠਾਰਾਂ ਸਤਾਰਾਂ ਕਿਲੋ ਦੁੱਧ ਲੈ ਲੇ।
ਨਾਰਮਲੀ ਦੇਣਾ ਉਹਨਾਂ ਉਹਨੇ।
ਹਾਂਜੀ।
ਹਾਂ, ਇਹ ਵੀ ਅੱਸੀ ਹਜ਼ਾਰ ਦੀ।
ਤੇ ਇਹ ਬਾਈ ਜੀ ਕਿੰਨੇ ਦੀ? ਕੋਈ ਇਹ ਚੋਂ ਹੀ ਮਾਨਤਾਨ?
ਬਸ ਜਿਹੜੀ ਪੰਜ ਪੰਜ ਸੌ ਛੋਟ ਵੀ ਹੋਊਗੀ।
ਜੈ ਜੀ ਰੇਟ।
ਹਾਂ,
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਦੱਸੋ ਜੀ ਆਪਣਾ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ।
ਠੀਕ ਹੈ ਬਾਈ ਜੀ। ਇਹ ਬਾਈ ਜੀ ਦਾ ਮੋਬਾਈਲ ਨੰਬਰ ਬਾਈ ਜੀ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਚਾਰ ਬਾਈ ਜੀ ਕੋਲੇ ਨਗ ਸੀ ਤੇ ਚਾਰੇ ਬਾਈ ਜੀ ਤੁਹਾਨੂੰ ਵਿਖਾਤੇ ਆ। ਸੋਹਣੇ ਸੁਨੱਖੇ ਆ, ਕਾਲੀਆਂ ਡੱਬੀਆਂ ਵਹਿੜਾਂ। ਕਿਸੇ ਵੀਰ ਨੂੰ ਪਸੰਦ ਆਵੇ ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ, ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।